ਬਠਿੰਡਾ ਦੀ ਖੇਤਾ ਸਿੰਘ ਬਸਤੀ ਵਿਖੇ ਲੰਬੇ ਸਮੇਂ ਤੋਂ ਨਹੀਂ ਆ ਰਿਹਾ ਪੀਣ ਵਾਲਾ ਪਾਣੀ। ਲੋਕਾਂ ਨੇ ਲਗਾਏ ਡੇਢ ਮਹੀਨੇ ਤੋਂ ਪਾਣੀ ਨਾ ਆਉਣ ਦੇ ਇਲਜ਼ਾਮ। ਅੱਜ ਬਠਿੰਡਾ ਦੇ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਉਹਨਾਂ ਵੱਲੋਂ ਕੀਤਾ ਗਿਆ ਪ੍ਰਦਰਸ਼ਨ। ਵੀਰਵਾਰ ਨੂੰ 12 ਵਜੇ ਦੇ ਲਗਭਗ ਪ੍ਰਦਰਸ਼ਨਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਡੇਢ ਮਹੀਨੇ ਤੋਂ ਲਗਾਤਾਰ ਉਹਨਾਂ ਦੇ ਮੁਹੱਲੇ ਦੇ ਵਿੱਚ ਪਾਣੀ ਨਹੀਂ ਆ ਰਿਹਾ। ਨਗਰ ਨਿਗਮ ਦੇ ਕਮਿਸ਼ਨਰ ਨੂੰ ਉਹ ਆ ਕੇ ਮਿਲ ਵੀ ਚੁੱਕੇ ਨੇ, ਅਫਸਰਾਂ ਨੂੰ ਮਿਲ ਚੁੱਕੇ ਨੇ, ਲੇਕਿਨ ਉਹਨਾਂ ਦੇ ਮੁਹੱਲੇ 'ਚ ਪਾਣੀ ਨਹੀਂ ਆ ਰਿਹਾ। ਅੱਜ ਮਜਬੂਰੀ ਬਸ ਉਹਨਾਂ ਵੱਲੋਂ ਇੱਥੇ ਆਪਣਾ ਧਰਨਾ ਪ੍ਰਦਰਸ਼ਨ ਉਹਨਾਂ ਵੱਲੋਂ ਆਪਣਾ ਕਰਨਾ ਪਿਆ। ਦੇਖ ਲਓ ਤਸਵੀਰਾਂ, ਅਸੀਂ ਤੁਹਾਨੂੰ ਦਿਖਾ ਰਿਹਾ ਬਠਿੰਡਾ ਦੇ ਨਗਰ ਨਿਗਮ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਖੇਤਾ ਸਿੰਘ ਬਸਤੀ ਦੇ ਝੁੱਗੀਆਂ ਦੇ ਲੋਕ ਨੇ, ਉਹ ਪਾਣੀ ਨਾ ਆਉਣ ਨੂੰ ਲੈ ਕੇ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਦਿਖਾਈ ਦਿੱਤੇ।
ਕਮਿਸ਼ਨਰ ਸਾਹਿਬ ਮੁਰਦਾਬਾਦ! ਕਮਿਸ਼ਨਰ ਸਾਹਿਬ ਮੁਰਦਾਬਾਦ! ਕਮਿਸ਼ਨਰ ਸਾਹਿਬ ਮੁਰਦਾਬਾਦ! ਕਮਿਸ਼ਨਰ ਸਾਹਿਬ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਗਰ ਨਿਗਮ ਮੁਰਦਾਬਾਦ! ਨਗਰ ਨਿਗਮ ਮੁਰਦਾਬਾਦ!
ਮੇਰਾ ਨਾਮ ਬਰਖਾ ਹੈ।
ਕਿਹੜਾ ਮਹੱਲਾ ਹੈ?
ਹਰਦੇਵ ਨਗਰ।
ਕੀ ਮਾਮਲਾ ਅੱਜ ਤੁਸੀਂ ਇੱਥੇ ਪ੍ਰਦਰਸ਼ਨ
ਅਸੀਂ ਪਾਣੀ ਵਾਸਤੇ ਆਏ ਹਾਂ, ਪਾਣੀ ਨਹੀਂ ਆ ਰਿਹਾ ਸਾਨੂੰ, ਡੇਢ ਮਹੀਨਾ ਹੋ ਗਿਆ, ਸਾਨੂੰ ਪਾਣੀ ਨਹੀਂ ਦੇ ਰਹੇ। ਇੱਕ ਵਾਰੀ ਪਾਣੀ ਆਇਆ ਸੀ, ਉਹ ਪਾਣੀ ਵੀ ਤੇ ਸਾਡੇ ਫੋਟੋਆਂ ਖਿੱਚ ਕੇ ਇੱਥੇ ਲਿਆ ਕੇ ਇਹਨਾਂ ਨੂੰ ਦਿਖਾਤਾ, ਮੁੜ ਕੇ ਪਾਣੀ ਨਹੀਂ ਆ ਰਿਹਾ। ਬਸ ਸਾਨੂੰ ਪਾਣੀ ਚਾਹੀਦਾ ਹੈਗਾ ਬਸ। ਸਾਡੇ ਜਵਾਕ ਛੋਟੇ ਛੋਟੇ ਪਾਣੀ ਬਗੈਰ ਮਰੀ ਜਾ ਰਹੇ ਹੈਗੇ। ਹੁਣ ਉੱਤੇ ਗਰਮੀ ਆਈ ਜਾਂਦੀ ਹੈਗੀ, ਨਾ ਕੋਈ ਟੂਟੀ ਹੈ, ਨਾ ਕੋਈ ਗਲੀ ਹੈ, ਨਾ ਕੋਈ ਸੀਵਰ ਹੈ, ਕੁਝ ਵੀ ਨਹੀਂ ਹੈਗਾ।
ਅੱਛਾ, ਜਿਹੜੀ ਕੰਪਲੇਂਟ ਹੈ, ਤੁਸੀਂ ਮਹੱਲੇ ਦੇ ਐਮਸੀ ਨੂੰ ਦੱਸਿਆ ਇਸ ਬਾਰੇ?
ਮਹੱਲੇ ਦੇ ਐਮਸੀ ਨੂੰ ਵੀ ਦੱਸਿਆ ਸੀ, ਸਾਰਿਆਂ ਨੂੰ ਦੱਸਿਆ ਹੈਗਾ ਐਮਸੀ ਨੂੰ।
ਤੁਹਾਡਾ ਕਿਹੜਾ ਮਹੱਲਾ ਹੈ?
ਮੇਰਾ ਨਾਮ ਮੈਣਾ ਹੈ, ਅਸੀਂ ਖੇਤਾ ਬਸਤੀ ਰਹਿੰਦੇ ਆ।
ਕੀ ਮਾਮਲਾ ਅੱਜ ਤੁਸੀਂ ਇੱਥੇ ਪ੍ਰਦਰਸ਼ਨ?
ਸਾਡੇ ਨਾ ਪਾਣੀ ਨਹੀਂ ਆਈ ਜਾਂਦਾ, ਸਾਡੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ। ਸਾਡੇ ਪਿਆਸ ਨਾਲ ਸਾਡੇ ਬੱਚੇ ਸਾਰੇ ਬਿਮਾਰ ਹੋ ਗਏ। ਅਸੀਂ ਕਿੱਥੇ ਤੱਕ ਪਾਣੀ ਲਿਆਈਏ ਨਹਿਰਾਂ ਦਾ? ਇਹਨਾਂ ਨੂੰ ਅਸੀਂ ਪਹਿਲੇ ਵੀ ਆ ਕੇ ਬੰਦਗੀ ਕਰਕੇ ਗਏ ਸੀ ਹੱਥ ਜੋੜ ਕੇ। ਇਹ ਕਹਿੰਦੇ ਕੋਈ ਨਹੀਂ, ਜਾਓ ਤੁਸੀਂ, ਅਸੀਂ ਪਾਣੀ ਆ ਜਾਊਗਾ। ਇਹਨਾਂ ਨੇ ਇੱਕ ਟੈਂਕਰ ਭੇਜਿਆ ਪਾਣੀ ਦਾ, ਉਹ ਤੋਂ ਬਾਅਦ ਸਾਡੀ ਸਾਰਿਆਂ ਦੀ ਫੋਟੋਆਂ ਕਰਕੇ ਇੱਥੇ ਲੈ ਆਏ। ਉਹ ਤੋਂ ਬਾਅਦ ਇਹਨਾਂ ਨੇ ਫੇਰ ਪਾਣੀ ਬੰਦ ਕਰਤਾ। ਹੁਣ ਡੇਢ ਮਹੀਨਾ ਹੋ ਗਿਆ ਸਾਨੂੰ ਪਾਣੀ ਬਗੈਰ। ਹੁਣ ਅਸੀਂ ਹਾਏ ਹਾਏ ਕਰਾਂਗੇ, ਹੋਰ ਕੀ ਕਰਾਂਗੇ? ਸਾਡੇ ਬੱਚੇ ਦੇਖੋ ਉੱਥੇ ਜਾ ਕੇ ਕੀ ਹੋ ਜਾਂਦਾ, ਉੱਥੇ ਗਰਮੀ ਆਈ ਜਾਂਦੀ ਹੈਗੀ ਹੈ। ਅਸੀਂ ਕਿੱਥੇ ਜਾਵਾਂਗੇ ਪਾਣੀ ਪੀਣ ਬਗੈਰ?
ਕਾਲੀ ਰੱਖੀ ਹੈ ਉੱਥੇ ਕੀ ਕਹਿੰਦੇ ਆ?
ਦਫ਼ਤਰਾਂ ਵਾਲਿਆਂ ਨੇ ਕਿਹਾ ਵੀ ਟੈਂਕਰ ਬਣੀ ਜਾਂਦੇ ਨੇ, 5-4 ਦਿਨ ਲੱਗਣਗੇ, ਐਵੇਂ ਕਹਿਤਾ ਇਹਨਾਂ ਨੇ। ਹਾਲੇ ਤੱਕ ਇਹਨਾਂ ਦਾ ਡੇਢ ਮਹੀਨਾ ਹੋ ਗਿਆ, ਹਾਲੇ ਤੱਕ ਕੋਈ ਕੁਛ ਨਹੀਂ ਬਣਿਆ, ਨਾ ਟੈਂਕਰ ਬਣਿਆ, ਨਾ ਇਹਨਾਂ ਨੇ ਪਾਣੀ ਲਿਆ ਕੇ ਦਿੱਤਾ।
ਕਿਹੜੀ ਬਸਤੀ, ਕਿੱਥੇ ਪਾਣੀ ਨਹੀਂ ਆ ਰਿਹਾ?
ਇੱਥੇ ਆਪ ਮਿਲ ਕੇ ਗਿਆ ਸੀ, ਕਹਾਂ ਕਿੰਨਾ ਕੋਲ ਮਿਲਿਆ ਸੀ?
ਪ੍ਰਹਲਾਦ ਭਗਤ ਪ੍ਰਧਾਨ ਹੈਗਾ ਮੈਂ ਹਰਦੇਵ ਨਗਰ ਨਵੀਂ ਝੁੱਗੀਆਂ ਦਾ।
ਕਿਹਨੂੰ ਮਿਲਣ ਆਏ ਸੀ ਇੱਥੇ?
ਅਸੀਂ ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸੀਗੇ ਤੇ ਮੇਅਰ ਸਾਹਿਬ ਨੂੰ ਮਿਲਣ ਆਏ ਸੀਗੇ। ਕਮਿਸ਼ਨਰ ਸਾਹਿਬ ਤਾਂ ਮਿਲੇ ਨਹੀਂ, ਡਿਪਟੀ ਮੇਅਰ ਕੋਲੇ ਗਏ, ਉਹ ਕਹਿਣਗੇ ਵੀ ਸਾਡੇ ਕੋਲ ਕੈਂਟਰ ਹੈ ਨਹੀਂਗੇ, ਜਿਹੜੇ ਕੈਂਟਰ ਚੱਲਦੇ ਸੀਗੇ ਉਹ ਕਿਰਾਏ ਤੇ ਚੱਲਦੇ, ਸਾਨੂੰ ਘਾਟਾ ਬਹੁਤ ਪੈ ਰਿਹਾ ਸੀਗਾ। ਹੁਣ ਅਸੀਂ ਕੈਂਟਰ ਬਣਾਵਾਂਗੇ ਫਿਰ ਪਾਣੀ ਭੇਜਾਂਗੇ, ਨਹੀਂ ਤਾਂ ਪਾਣੀ ਦੀ ਕੋਈ ਵਿਵਸਥਾ ਹੈ ਨਹੀਂ ਗੀ ਤੁਹਾਡੇ ਕੋਲੇ। ਤੇ ਅਸੀਂ ਕਿਹਾ ਵੀ ਕਿਵੇਂ ਜਿਵੇਂ ਕਰਕੇ ਸਾਨੂੰ ਮਤਲਬ ਪਾਣੀ ਭੇਜੀ ਜਾਓ, ਤੁਸੀਂ ਕੈਂਟਰ ਆਪਦੇ ਬਣਵਾ ਲਓ। ਇਹ ਕਹਿਣਗੇ 5-4 ਦਿਨਾਂ ਨੂੰ ਕੈਂਟਰ ਬਣ ਜਾਣਗੇ, ਪਾਣੀ ਤੁਹਾਡੇ ਕੋਲ ਆਉਂਦਾ ਰਹੂਗਾ। ਸਾਡੇ ਕੋਲ ਡੇਢ ਮਹੀਨਾ ਹੋ ਗਿਆ, ਪਾਣੀ ਨਹੀਂ ਆਇਆ।
ਇਹ ਕਿੰਨੇ ਦਿਨਾਂ ਦੀ ਗੱਲ, ਕਿੰਨੇ ਦਿਨਾਂ ਦੀ ਹੈ ਜਦੋਂ ਤੁਸੀਂ ਮਿਲੇ ਹੋ?
ਇਹ ਡੇਢ ਮਹੀਨਾ ਹੋ ਗਿਆ ਜਦੋਂ ਅਸੀਂ ਮਿਲੇ ਆ ਤੇ ਪਾਣੀ ਸਾਡੇ ਕੋਲ ਬਿਲਕੁਲ ਹੀ ਪਾਣੀ ਨਹੀਂ ਆ ਰਿਹਾ ਹੈਗਾ। ਤੇ ਇੱਕ ਮੁੰਡਾ ਪਾਣੀ ਲੈਣ ਅਸੀਂ ਜਾਂਦੇ ਵੀ ਹੈਗੇ ਆ ਤਾਂ ਪਾਣੀ ਜਿੱਥੇ ਬੂੰਦ ਬੂੰਦ ਡਿੱਗਦਾ ਹੈਗਾ, ਉੱਥੋਂ ਪਾਣੀ ਅਸੀਂ ਲੈ ਕੇ ਆਉਂਦੇ ਹੈਗੇ। ਸਾਡੀਆਂ ਅੱਖਾਂ ਵੀ ਖਰਾਬ ਹੋ ਗਈਆਂ। ਆਹ ਦੇਖੋ ਜੀ, ਪਾਣੀ ਲੈਣ ਗਿਆ ਤੇ ਆ ਮੁੰਡੇ ਦਾ ਹੱਥ ਟੁੱਟ ਗਿਆ ਉੱਥੇ ਤਿਲਕ ਕੇ, ਤੇ ਪਾਣੀ ਸਾਨੂੰ ਮਿਲ ਨਹੀਂ ਰਿਹਾ। ਅਸੀਂ ਕਹਿੰਦੇ ਵੀ ਸਾਨੂੰ ਪਾਣੀ ਦਿੱਤਾ ਜਾਵੇ।
ਦਾ ਵੀ ਹੱਥ ਟੁੱਟ ਜਾਵੇ ਰੱਬ ਕਰਕੇ, ਜਿਵੇਂ ਮੇਰੇ ਮੁੰਡੇ ਦਾ ਟੁੱਟਿਆ ਹੈ।
ਮੇਰਾ ਨਾਮ ਬਰਖਾ ਹੈ।
ਕਿਹੜਾ ਮਹੱਲਾ ਹੈ?
ਹਰਦੇਵ ਨਗਰ ਨਵੀਂ।
ਕੀ ਮਾਮਲਾ ਅੱਜ ਤੁਸੀਂ ਇੱਥੇ ਪ੍ਰਦਰਸ਼ਨ?
ਅਸੀਂ ਪਾਣੀ ਵਾਸਤੇ ਆਏ ਹਾਂ, ਪਾਣੀ ਨਹੀਂ ਆ ਰਿਹਾ, ਸਾਨੂੰ ਡੇਢ ਮਹੀਨਾ ਹੋ ਗਿਆ, ਸਾਨੂੰ ਪਾਣੀ ਨਹੀਂ ਦੇ ਰਹੇ। ਇੱਕ ਵਾਰੀ ਪਾਣੀ ਆਇਆ ਸੀ, ਉਹ ਪਾਣੀ ਵੀ ਤੇ ਸਾਡੇ ਫੋਟੋਆਂ ਖਿੱਚ ਕੇ ਇੱਥੇ ਲਿਆ ਕੇ ਇਹਨਾਂ ਨੂੰ ਦਿਖਾਤਾ, ਮੁੜ ਕੇ ਪਾਣੀ ਨਹੀਂ ਆ ਰਿਹਾ। ਬਸ ਸਾਨੂੰ ਪਾਣੀ ਚਾਹੀਦਾ ਹੈਗਾ ਬਸ। ਸਾਡੇ ਜਵਾਕ ਛੋਟੇ ਛੋਟੇ ਪਾਣੀ ਬਗੈਰ ਮਰੀ ਜਾ ਰਹੇ ਹੈਗੇ। ਹੁਣ ਉੱਤੇ ਗਰਮੀ ਆਈ ਜਾਂਦੀ ਹੈਗੀ, ਨਾ ਕੋਈ ਟੋਂਟੀ ਹੈ, ਨਾ ਕੋਈ ਗਲੀ ਹੈ, ਨਾ ਕੋਈ ਸੀਵਰ ਹੈ, ਕੁਝ ਵੀ ਨਹੀਂ ਹੈਗਾ।
ਅੱਛਾ, ਜਿਹੜੀ ਕੰਪਲੇਂਟ ਹੈ ਤੁਸੀਂ ਮਹੱਲੇ ਦੇ ਐਮਸੀ ਨੂੰ ਦੱਸਿਆ ਇਸ ਬਾਰੇ?
ਮਹੱਲੇ ਦੇ ਐਮਸੀ ਨੂੰ ਵੀ ਦੱਸਿਆ ਸੀ, ਸਾਰਿਆਂ ਨੂੰ ਦੱਸਿਆ ਹੈਗਾ ਐਮਸੀ ਨੂੰ।